ਹੁਣ ਮੈਂ ਦੋ ਦੁਖੀ ਵਰਤਾਂਤ ਤੁਹਾਡੀ ਖਿਦਮਤ ਵਿੱਚ ਰੱਖ ਕੇ ਤੇ ਆਖਰੀ ਨਜ਼ਮ ਹੀ ਕਹਿਣੀ ਹੈ। ਇੱਕ ਮੈਂ ਰਾਈਟਰ ਦਾ ਜ਼ਿਕਰ ਕੀਤਾ ਸੀ ਸਰਦਾਰ ਮਹਿੰਦਰ ਸਿੰਘ ਦਾ, ਉਹਦੀ ਕਿਤਾਬ ਵਿੱਚੋਂ ਜੋ ਮੈਂ ਪੜ੍ਹਿਆ ਉਹ ਮੈਂ ਤੁਹਾਡੀ ਖਿਦਮਤ ਵਿੱਚ ਰੱਖਣ ਲੱਗਾ। ਪੂਰੀ ਕਿਤਾਬ ਨਹੀਂ, ਉਹਦੇ ਵਿੱਚੋਂ ਸਾਖੀ ਨੁਮਾ ਦੋ ਉਦਾਹਰਨਾਂ ਰੱਖਣ ਲੱਗਾ। ਦੋ ਪਹਿਲੀ ਉਦਾਹਰਨ, ਸਰਦਾਰ ਮਹਿੰਦਰ ਸਿੰਘ ਕਹਿੰਦਾ ਵੀ ਬਾਬਾ ਬੁੱਢਾ ਸਾਹਿਬ ਦੀ ਬੇਰੀ ਵਾਲੇ ਪਾਸਿਓਂ ਇੱਕ ਬੀਬੀ ਆ ਰਹੀ ਹੈ। ਉਹਨੇ ਕੁਛੜ ਛੋਟਾ ਜਿਹਾ ਬੱਚਾ ਚੁੱਕਿਆ ਤੇ ਸਰਦਾਰ ਮਹਿੰਦਰ ਸਿੰਘ ਲਿਖਦਾ ਹੈ, ਉਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਕੱਤਰ ਨੇ ਲਿਖਵਾਇਆ ਜੋ ਕੁਝ ਅੱਖੀਂ ਵੇਖਿਆ, ਮਹਿੰਦਰ ਸਿੰਘ ਨੇ ਲਿਖਿਆ। ਉਹ ਕਹਿੰਦਾ ਇੱਕ ਗੋਲੀ ਆਣ ਕੇ ਬੱਚੇ ਦੀ ਪਿੱਠ ਵਿੱਚ ਵੱਜਦੀ ਹੈ, ਛਾਤੀ ਥਾਣੀ ਬਾਹਰ ਨਿਕਲਦੀ ਹੈ, ਮਾਂ ਦੇ ਮੋਢੇ ਨੂੰ ਟੱਚ ਕਰ ਜਾਂਦੀ ਹੈ ਗੋਲੀ, ਬੱਚਾ ਮਰ ਜਾਂਦਾ, ਸ਼ਹੀਦ ਹੋ ਜਾਂਦਾ ਹੈ। ਕਹਿੰਦਾ ਉਹ ਬੱਚਾ ਲੈ ਕੇ ਬਾਬਾ ਬੁੱਢਾ ਸਾਹਿਬ ਦੀ ਬੇਰੀ ਦੇ ਲਾਗੇ ਆਉਂਦੀ ਹੈ। ਅਗਲੇ ਪਾਸੇ ਇੱਕ ਲਾਸ਼ ਪਈ ਹੈ, ਮੂਧੇ ਮੂੰਹ, ਪੇਟ ਭਾਰ ਢਿੱਡ ਭਾਰ ਉਹ ਲਾਸ਼ ਪਈ ਹੈ। ਕਹਿੰਦੀ ਉਹ ਲਾਸ਼ ਸਿੱਧੀ ਕੀਤੀ ਉਸ ਬੀਬੀ ਨੇ, ਉਹਨੇ ਕੱਪੜੇ ਪਹਿਚਾਨ ਲਏ ਭਈ ਇਹ ਕੱਪੜੇ ਮੇਰੇ ਪਤੀ ਦੇ ਨੇ। ਉਹਨੇ ਜਦੋਂ ਕਹਿੰਦਾ ਵੀ ਉਹ ਸਰੀਰ ਸਿੱਧਾ ਕੀਤਾ, ਉਹ ਲਾਸ਼ ਕਿਸੇ ਬੇਗਾਨੇ ਦੀ ਨਹੀਂ ਸੀ, ਮਰ ਚੁੱਕੇ ਬੱਚੇ ਦੇ ਬਾਪ ਦੀ ਲਾਸ਼ ਸੀ। ਕਹਿੰਦੇ ਉਹ ਬੀਬੀ ਨੇ ਆਪਣੇ ਮੋਢੇ ਦੇ ਨਾਲੋਂ ਮਰਿਆ ਹੋਇਆ ਬੱਚਾ ਲਾਹਿਆ, ਆਪਣੇ ਪਤੀ ਦੀ ਛਾਤੀ ਤੇ ਪਾ ਕੇ ਬੱਚੇ ਨੂੰ, ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੱਲੇ ਚਿਹਰਾ ਕਰਕੇ ਉਹਨੇ ਅਰਦਾਸ ਕੀਤੀ, ਮਹਾਰਾਜ ਮੇਰਾ ਸੁਹਾਗ ਵੀ ਸਫਲਾ ਤੇ ਮੇਰੀ ਕੁੱਖ ਵੀ ਸਫਲੀ, ਮਹਾਰਾਜ ਕਿਰਪਾ ਕਰਿਓ, ਪਿਓ ਪੁੱਤ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ। ਇੰਨੀ ਗੱਲ ਕਹਿ ਕੇ ਉਹ ਬੀਬੀ ਆਣ ਕੇ ਜਿੱਥੇ ਬੀਬੀਆਂ ਭੈਣਾਂ, ਕੁਝ ਬਜ਼ੁਰਗ, ਕੁਝ ਨੌਜਵਾਨ ਗ੍ਰਿਫਤਾਰ ਕਰਕੇ ਬਿਠਾਏ ਨੇ, ਬਿਲਕੁਲ ਲੰਗਰ ਹਾਲ ਦੇ ਲਾਗੇ, ਸਰਦਾਰ ਮਹਿੰਦਰ ਸਿੰਘ ਲਿਖਦਾ, ਕਹਿੰਦਾ ਬੀਬੀ ਆਣ ਕੇ ਬਹਿ ਜਾਂਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਕੱਤਰ ਵੇਂਹਦਾ ਰਹਿੰਦਾ ਵੀ ਇਹ ਬੀਬੀ ਰੋਵੇਗੀ, ਉਹਦਾ ਪਤੀ ਮਰ ਗਿਆ, ਉਹਦਾ ਪੁੱਤ ਮਰ ਗਿਆ, ਇਹ ਬੀਬੀ ਰੋਵੇਗੀ। ਕਹਿੰਦਾ ਉਹ ਬੀਬੀ ਰੋਈ ਨਹੀਂ। ਉਹਨੇ ਜਪਜੀ ਸਾਹਿਬ ਦਾ ਜਾਪ ਕੀਤਾ, ਕੀਰਤਨ ਸੋਹਿਲੇ ਦਾ ਜਾਪ ਕੀਤਾ, ਉੱਠ ਕੇ ਅਰਦਾਸ ਲੱਗੀ ਕਰਨ, ਅਰਦਾਸ ਕਰ ਦਿੱਤੀ ਹੈ। ਕਹਿੰਦਾ ਜਦੋਂ ਬੀਬੀ ਕਹਿਣ ਲੱਗੀ ਨਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਕਹਿੰਦਾ ਇੱਕ ਸੀ ਆਰ ਪੀ ਵਾਲੇ ਨੇ ਆਣ ਕੇ ਸਿਰ 'ਚ ਵੱਟ ਮਾਰਿਆ, ਉਹ ਬੀਬੀ ਦਾ ਚਿਹਰਾ ਲਹੂ ਨਾਲ ਭਰ ਗਿਆ, ਕੱਪੜਿਆਂ ਤੱਕ ਖੂਨ ਗਿਆ। ਤੇ ਬੀਬੀ ਨੇ ਪਤਾ ਕੀ ਆਖਿਆ, ਮਹਾਰਾਜ ਜਿਨ੍ਹਾਂ ਨੇ ਮੇਰੇ ਪੁੱਤ ਨੂੰ ਗੋਲੀ ਮਾਰੀ ਉਹਨਾਂ ਦਾ ਵੀ ਭਲਾ ਕਰੀਂ, ਜਿਨ੍ਹਾਂ ਨੇ ਪਤੀ ਨੂੰ ਗੋਲੀ ਮਾਰੀ ਉਹਨਾਂ ਦਾ ਵੀ ਭਲਾ ਕਰੀਂ, ਜਿਹਨੇ ਮੇਰੇ ਵੱਟ ਮਾਰਿਆ ਮਹਾਰਾਜ ਉਹਦਾ ਵੀ ਭਲਾ ਕਰੀਂ। ਨਾਲ ਹੀ ਉਹਨੇ ਆਖਿਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਪਹਿਲੀ ਸਾਖੀ। ਦੂਜੀ ਸਾਖੀ ਲਿਖਦਾ ਹੈ, ਉਹ ਕਹਿੰਦਾ ਵੀ ਇੱਕ ਬੀਬੀ ਸਾਡੇ ਕੋਲ ਬੈਠੀ ਹੈ, ਉਹਦਾ ਬੱਚਾ ਪਾਣੀ ਮੰਗਦਾ ਪਾਣੀ, ਪਾਣੀ ਦਾ ਪ੍ਰਬੰਧ ਕੋਈ ਨਹੀਂ। ਉਹ ਕਹਿੰਦਾ ਬੀਬੀ ਕੀ ਕਰਦੀ, ਆਪਣੇ ਪਸੀਨੇ ਤੇ ਹੱਥ ਮਾਰਦੀ ਹੈ ਆਪਣੇ ਮੱਥੇ ਦੇ ਉੱਪਰ ਤੇ ਨਿੱਕੇ ਜਿਹੇ ਬੱਚੇ ਦੇ ਲਬਾਂ ਨੂੰ ਲਾ ਕੇ ਲਬ ਗਿੱਲੇ ਕਰ ਦਿੰਦੀ ਆਪਣੇ ਬੱਚੇ ਦੇ। ਇਹ ਗੱਲ ਤੇ ਮੇਰੇ ਪਿੰਡ ਦੇ ਸਰਦਾਰ ਦਿਆਲ ਸਿੰਘ ਨੇ ਵੀ ਦੱਸੀ ਸੀ ਨਾ। ਉਹ ਕਹਿੰਦਾ ਜਿਹੜੇ ਕਮਰੇ ਵਿੱਚ ਅਸੀਂ ਸੀ ਨਾ, ਛੱਬੀ ਸਤਾਈ ਬੰਦੇ ਸੀ, ਬਿਜਲੀ ਪਾਣੀ ਬੰਦ ਹੈ, ਕਹਿੰਦੇ ਬਹੁਤ ਗਰਮੀ, ਤੇ ਕਹਿੰਦੇ ਸਾਡੇ ਕਮਰੇ ਦੇ ਵਿੱਚ ਵੀ ਇੱਕ ਬੀਬੀ ਬੱਚਾ ਲੈ ਕੇ ਬੈਠੀ ਤੇ ਪਾਣੀ ਮੰਗਦਾ ਸੀਗਾ ਬੱਚਾ। ਇੱਕ ਨੌਜਵਾਨ ਮੁੰਡਾ ਨਾ, ਉਹਨੇ ਆਪਣੀ ਅੱਧੀ ਦਸਤਾਰ ਲਾਹ ਕੇ ਨਾ ਤੇ ਸਰੋਵਰ ਵਿੱਚੋਂ ਪਾਣੀ ਲੈਣ ਜਾਂਦਾ ਵਿਚਾਰਾ, ਕੂਹਣੀਆਂ ਦੇ ਪਾਰ ਰੀਂਗਦਾ। ਕਹਿੰਦਾ ਉਹਨੇ ਦਸਤਾਰ ਤੇ ਗਿੱਲੀ ਕਰ ਲਈ, ਦਸਤਾਰ ਸਰੋਵਰ ਦੇ ਵਿੱਚੋਂ ਉਹਨੇ ਭਿਉਂ ਲਈ ਹੈ, ਲੇਕਿਨ ਜਦੋਂ ਦਸਤਾਰ ਲੈ ਕੇ ਲੱਗਾ ਵਾਪਸ ਨਿਕਲਣ, ਉਹਦੇ ਇੱਕ ਬ੍ਰੈਸਟ ਵੱਜਦਾ ਤੇ ਉਹਦਾ ਥੱਲੇ ਵਾਲਾ ਧੜ ਉੱਡ ਜਾਂਦਾ। ਕਹਿੰਦੇ ਉਹ ਮਰਦਾ ਮਰਦਾ ਗਿੱਲੀ ਪੱਗ ਵਿਚਾਰਾ ਸਾਡੇ ਵੱਲੇ ਸੁੱਟ ਗਿਆ। ਪਹਿਲੋਂ ਕਹਿੰਦੇ ਉਹ ਕੱਪੜਾ ਸੀ ਨਿੱਕੇ ਜਿਹੇ ਬੱਚੇ ਦੇ ਲਬਾਂ ਨੂੰ ਲਾ ਕੇ ਨਿਚੋੜਿਆ, ਫਿਰ ਕਹਿੰਦੇ ਮਾੜੇ ਮਾੜੇ ਆਪਣੇ ਬੁੱਲ ਗਿੱਲੇ ਕੀਤੇ। ਇਹ ਮੇਰੇ ਪਿੰਡ ਦੇ ਸਰਦਾਰ ਗੁਰਦਿਆਲ ਸਿੰਘ ਨੇ ਮੈਨੂੰ ਦੱਸਿਆ ਸੀਗਾ। ਉਹਨਾਂ ਦਾ ਪਰਿਵਾਰ ਅਜੇ ਜਿਉਂਦਾ ਜੀ, ਫੌਜ ਵਿੱਚ ਹੈ ਸਾਰਾ ਪਰਿਵਾਰ। ਜਿਹੜੀ ਮੈਂ ਬੇਨਤੀ ਕਰਨ ਲੱਗਾ, ਕਹਿੰਦੇ ਇੱਕ ਉਹ ਮਾਂ ਜਿਹੜੀ ਵਿਚਾਰੀ ਧੁੱਪੇ ਬੈਠੀ ਹੈ, ਉਹਦਾ ਬੱਚਾ ਪਾਣੀ ਮੰਗਦਾ ਹੈ। ਕਹਿੰਦੇ ਮਾਂ ਨੇ ਕੱਪੜੇ ਦਾ ਪਰਦਾ ਕਰਕੇ ਨਾ ਜੀ ਆਪਣੀ ਛਾਤੀ ਦਾ ਸੀਰ ਚੰਗਾਉਣ ਦਾ ਯਤਨ ਕੀਤਾ ਵੀ ਮੇਰੇ ਪੁੱਤ ਦਾ ਹਲਕ ਗਿੱਲਾ ਹੋ ਜਾਵੇ, ਪਰ ਉਹ ਬੱਚਾ ਸੀਰ ਛੱਡ ਚੁੱਕਾ ਸੀਗਾ। ਉਹਨੇ ਆਖਿਆ, ਮਾਂ ਮੈਨੂੰ ਦੁੱਧ ਨਹੀਂ ਚਾਹੀਦਾ, ਮੈਨੂੰ ਪਾਣੀ ਚਾਹੀਦਾ। ਤੁਹਾਡੇ ਵਿੱਚੋਂ ਮੇਰੇ ਆਪਾਂ ਬੈਠੇ ਹਾਂ, ਆਪਾਂ ਨੂੰ ਤੇਹ ਲੱਗੀ ਹੋਵੇ ਪਾਣੀ ਦੀ ਤੇ ਕਦੀ ਆਪਾਂ ਦੁੱਧ ਪੀਤਾ ਵੀ ਨਹੀਂ? ਜੇ ਪਾਣੀ ਨਹੀਂ ਹੈਗਾ ਤੇ ਦੁੱਧ ਲਿਆ ਦਿਓ ਸਾਨੂੰ। ਨਹੀਂ ਪੀ, ਜਦੋਂ ਪਾਣੀ ਕੰਮ ਕਰੇਗਾ, ਜਿੱਥੇ ਪਾਣੀ ਦੀ ਲੋੜ ਹੈ ਪਾਣੀ ਦੀ। ਉਹ ਮਹਿੰਦਰ ਸਿੰਘ ਲਿਖਦਾ, ਕਹਿੰਦਾ ਰੋਂਦਿਆਂ ਰੋਂਦਿਆਂ ਪਾਣੀ ਪਾਣੀ ਮੰਗਦਿਆਂ ਨਾ ਬੱਚੇ ਦੀ ਜ਼ੁਬਾਨ ਸੁੱਕ ਕੇ ਤਾਲੂ ਨਾਲ ਲੱਗ ਗਈ। ਮਾਂ ਨੇ ਆਪਣੀ ਉਂਗਲ ਮੂੰਹ 'ਚ ਪਾ ਕੇ ਤਾਲੂ ਨਾਲ ਉਹਦੀ ਜੀਭ ਲਾਹੀ ਤੇ ਕਹਿੰਦੇ ਵੇਖਣ ਵਾਲਿਆਂ ਦੀਆਂ ਭੁੱਬਾਂ ਨਿਕਲ ਗਈਆਂ। ਬੱਚਾ ਵਿਚਾਰਾ ਛਾਤੀ ਨਾਲ ਲਾਇਆ। ਮਾਂ ਆਵਾਜ਼ ਦੇ ਕੇ ਕਹਿੰਦੀ, ਵੇ ਮੇਰੇ ਪੁੱਤ ਨੂੰ ਘੁੱਟ ਪਾਣੀ ਲਿਆਣ ਕੇ ਪਿਆ ਦਿਓ। ਕਹਿੰਦੇ ਲਾਗੋਂ ਦੀ ਇੱਕ ਫੌਜੀ ਲੰਘਦਾ, ਉਹਨੇ ਬਾਟਾ ਸਰੋਵਰ ਦੇ ਵਿੱਚੋਂ ਪਾਣੀ ਦਾ ਭਰਿਆ। ਉਹ ਜਦੋਂ ਬਾਟਾ ਪਾਣੀ ਵਾਲਾ ਲਿਆਣ ਕੇ ਉਹਨੇ ਸਾਹਮਣੇ ਰੱਖਿਆ ਤੇ ਛੋਟੇ ਜਿਹੇ ਬੱਚੇ ਨੂੰ ਐਉਂ ਜਾਪਿਆ ਵੀ ਉਸ ਬਾਟੇ ਵਿੱਚ ਪਾਣੀ ਨਹੀਂ, ਉਸ ਬਾਟੇ ਦੇ ਵਿੱਚ ਮੇਰੀ ਜ਼ਿੰਦਗੀ ਹੈ। ਉਹ ਵਿਚਾਰਾ ਮਾਂ ਦੀ ਗੋਦੀ ਵਿੱਚੋਂ ਨਿਕਲ ਕੇ ਭੱਜ ਕੇ ਬਾਟਾ ਲੱਗਾ ਫੜਨ, ਤੇ ਜਿਹਨੇ ਬਾਟਾ ਲਿਆਣ ਕੇ ਸਿਪਾਹੀ ਫੌਜੀ ਨੇ ਫੜਾਇਆ ਸੀ ਨਾ, ਸੀ ਆਰ ਪੀ ਵਾਲੇ ਨੇ, ਉਹਨੇ ਬਾਟਾ ਲਾਂਭੇ ਕਰ ਦਿੱਤਾ। ਮਾਂ ਨੇ ਆਖਿਆ, ਵੇ ਤੇਰਾ ਰੱਬ ਭਲਾ ਕਰੇ, ਤਰੱਕੀਆਂ ਮਾਣੇ, ਵੇ ਤੇਰੇ ਰੈਂਕ ਵਧਣ, ਮੇਰੇ ਪੁੱਤ ਨੂੰ ਚੂਲੀ ਪਾਣੀ ਪਿਆ ਦੇ। ਉਹਨੇ ਆਖਿਆ, ਹਿੰਦੀ ਵਿੱਚ ਉਹਨੇ ਆਖਿਆ, ਕਹਿੰਦਾ ਮੈਂ ਪਾਣੀ ਪਿਲਾਉਂਗਾ, ਜੇ ਮੇਰਾ ਔਰ ਤੁਹਾਰਾ ਵਾਅਦਾ ਰਹਾ ਮੈਂ ਪਾਣੀ ਪਿਲਾਉਂਗਾ ਆਪਕੇ ਬੇਟੇ ਕੋ। ਇੰਨੀ ਗੱਲ ਕਹਿ ਕੇ ਕਹਿੰਦੇ ਉਹ ਥੋੜਾ ਜਿਹਾ ਪਿੱਛੇ ਹਟਿਆ। ਉਹਨੇ ਆਪਣੀ ਪੈਂਟ ਦੀ ਜੇਬ ਵਿੱਚੋਂ ਸਿਗਰਟਾਂ ਵਾਲੀ ਡੱਬੀ ਕੱਢੀ, ਉਹਦੇ ਵਿੱਚੋਂ ਇੱਕ ਸਿਗਰਟ ਕੱਢ ਕੇ ਉਹਨੇ ਮੂੰਹ 'ਚ ਪਾਈ, ਸਿਗਰਟ ਨੂੰ ਅੱਗ ਲਾਈ, ਉਹਦੇ ਪੰਜ ਸੱਤ ਸੂਟੇ ਖਿੱਚ ਕੇ ਜਿਹੜੀ ਅਗਲੀ ਕਾਲਖ ਸੀ ਉਹ ਪਾਣੀ ਵਾਲੇ ਜਲ ਦੇ ਵਿੱਚ ਉਸ ਕੌਲੇ 'ਚ ਉਹਨੇ ਪਾ ਕੇ ਘੋਲ ਦਿੱਤੀ।
ਕਹਿੰਦਾ ਉਹਨੇ ਕੌਲਾ ਅਗਾੜੀ ਕਰਕੇ ਆਖਿਆ, ਲੈ ਅਰੇ ਮਾਂ, ਇਹ ਪਾਣੀ ਆਪਣੇ ਬੇਟੇ ਕੋ ਪਿਲਾਓ। ਕਹਿੰਦੇ ਮਾਂ ਨੇ ਕੌਲਾ ਪਾਸੇ ਕਰਕੇ ਨਾ ਤੇ ਬੱਚੇ ਦੇ ਚਿਹਰੇ ਤੇ ਕਪੜਾ ਪਾ ਕੇ ਚੌਂਕੜੀ ਮਾਰ ਕੇ ਆਖਿਆ, ਗੁਰੂ ਰਾਮਦਾਸ ਮਹਾਰਾਜ ਮੇਰੇ ਪੁੱਤ ਤੇ ਕਿਰਪਾ ਕਰੀ, ਮੇਰੀ ਗੋਦੀ 'ਚ ਮਰ ਭਾਵੇਂ ਜਾਵੇ ਪਰ ਮੈਂ ਆਪ ਪਾਣੀ ਆਪਣੇ ਪੁੱਤ ਨੂੰ ਨਹੀਂ ਪਿਆਵਾਂਗਾ। ਇਹ ਹੈ ਚੁਰਾਸੀ ਦਾ ਘੱਲੂਘਾਰਾ। ਕੱਲੀਆਂ ਗੋਲੀਆਂ ਦੀ ਆਵਾਜ਼ ਨਾ ਕਹੀਏ, ਸਟੇਜਾਂ ਤੇ ਗੋਲੀ ਬੜੀ ਚੱਲੀ ਉਧਰੋਂ ਉਧਰੀ, ਬੜੇ ਬੰਬ ਚੱਲੇ ਉਧਰੋਂ ਉਧਰੀ, ਚੱਲੀਆਂ ਨੇ ਗੋਲੀਆਂ, ਚੱਲੇ ਨੇ ਬੰਬ, ਪਰ ਆਹ ਕਦੋਂ ਪੜਾਂਗੇ ਅਸੀਂ? ਆਹ ਚੁਰਾਸੀ ਦਾ ਘੱਲੂਘਾਰਾ ਹੈ। ਇਹ ਕਹਿੰਦੇ ਚੁਰਾਸੀ ਦਾ ਘੱਲੂਘਾਰਾ ਭੁੱਲ ਜਾਓ। ਤ੍ਰੇਤੇ ਤੇ ਮਾਣਿਓ ਰਾਮ ਰਘੁਵੰਸ਼ ਕਹਾਇਓ, ਤ੍ਰੇਤੇ ਯੁੱਗ ਵਿੱਚ ਰਾਵਣ ਹੋਇਆ ਰਾਵਣ, ਉਦੋਂ ਤੋਂ ਲੈ ਕੇ ਅੱਜ ਤੱਕ ਰਾਵਣ ਨੂੰ ਨਹੀਂ ਭੁੱਲ ਸਕੇ। ਹਰ ਸਾਲ ਉਹਦਾ ਪੁਤਲਾ ਫੂਕਦੇ ਨੇ, ਅਸੀਂ ਚੁਰਾਸੀ ਕਿਵੇਂ ਭੁੱਲ ਜਾਈਏ ਭਾਈ? ਸਾਡਾ ਤੇ ਦੁਖਾਂਤ ਹੀ ਬੜਾ ਵੱਡਾ ਹੈ। ਕਹਿੰਦੇ ਨੇ ਬਾਟਾ ਪਾਸੇ ਕਰਕੇ ਆਖਿਆ, ਪੁੱਤ ਪਾਣੀ ਨਾ ਮੰਗੀ। ਬੱਚਾ ਵਿਚਾਰਾ ਗੋਦੀ 'ਚ ਪਿਆ। ਕਹਿੰਦੇ ਕੁਝ ਸਮੇਂ ਬਾਅਦ ਲਾਗੇ ਬੈਠੇ ਇੱਕ ਵਿਅਕਤੀ ਨੇ ਬੱਚੇ ਦੇ ਚਿਹਰੇ ਤੋਂ ਕੱਪੜਾ ਲਾਂਭੇ ਕੀਤਾ। ਉਹਨੇ ਅੱਖਾਂ ਦੀਆਂ ਪਲਕਾਂ ਪੁੱਟ ਕੇ ਵੇਖੀਆਂ ਤੇ ਬੱਚੇ ਦੀਆਂ ਅੱਖਾਂ ਖਲੋ ਚੁੱਕੀਆਂ ਸੀਗੀਆਂ। ਉਹਨੇ ਬੱਚੇ ਦੀ ਕਮੀਜ਼ ਦੇ ਬਟਨ ਖੋਲ ਕੇ ਉਹਦੇ ਦਿਲ ਤੇ ਹੱਥ ਰੱਖ ਕੇ ਵੇਖਿਆ, ਬੱਚੇ ਦੀ ਧੜਕਣ ਰੁਕ ਚੁੱਕੀ ਸੀਗੀ। ਕਹਿੰਦੇ ਜਿਹੜੇ ਬੱਚੇ ਨੇ ਚੈੱਕ ਕੀਤਾ ਉਹਨੇ ਮਾਂ ਨੂੰ ਨਹੀਂ ਦੱਸਿਆ ਵੀ ਤੇਰਾ ਬੱਚਾ ਮਰ ਗਿਆ ਹੈ। ਪਰ ਮਾਂ ਨੇ ਕੁਝ ਸਮੇਂ ਬਾਅਦ ਆਖਿਆ, ਵੀਰਾ ਕੀ ਚੈੱਕ ਕਰਦਾ ਹੈ, ਮੇਰੀ ਤੇ ਮੇਰੇ ਪੁੱਤ ਦੀ ਧੜਕਣ ਸਾਂਝੀ ਹੈ। ਜਦੋਂ ਇਹਦੀ ਧੜਕਣ ਰੁਕੀ ਸੀ ਮੇਰੇ ਅੰਦਰ ਤੇ ਉਦੋਂ ਮੁੱਕੀ ਵੱਜ ਗਈ ਸੀਗੀ। ਜਦੋਂ ਇਹਦੇ ਸਾਹ ਰੁਕ ਗਏ ਸੀ ਨਾ, ਮੈਨੂੰ ਉਦੋਂ ਪਤਾ ਲੱਗ ਗਿਆ ਸੀ ਮੇਰਾ ਪੁੱਤ ਮਰ ਗਿਆ ਹੈ। ਮਾਂ ਪੁੱਤ ਦੀ ਨਾੜ ਸਾਂਝੀ ਹੁੰਦੀ ਹੈ। ਇਹ ਚੁਰਾਸੀ ਦਾ ਘੱਲੂਘਾਰਾ ਹੈ।
ਬਾਪ ਮਰੇ ਤਾਂ ਸਿਰ ਤੋਂ ਛੱਦਰ ਉੱਠੇ, ਮਾਂ ਮਰੇ ਤਾਂ ਸੁੰਨਾ ਜਹਾਨ ਹੋਵੇ। ਭਾਈ ਮਰਨ ਤਾਂ ਜਾਂਦੀਆਂ ਭੱਜ ਬਾਵਾਂ, ਪੁੱਤਰ ਮਰਨ ਤਾਂ ਖਤਮ ਨਿਸ਼ਾਨ ਹੋਵੇ। ਆਓ ਪਤੀ ਮਰੇ ਤਾਂ ਔਰਤ ਦਾ ਰਾਜ ਖੁੱਸੇ, ਔਰਤ ਮਰੇ ਤਾਂ ਸ਼ੱਕੀ ਇਨਸਾਨ ਹੋਵੇ। ਕੋਮਲ ਰੱਬ ਦੇ ਅੱਗੇ ਅਰਦਾਸ ਏ ਹੋ, ਸੁਖੀ ਵਸੇ ਨਾ ਜੱਗ ਵੈਰਾਨ ਹੋਵੇ।
ਸੁਖੀ ਵਸੇ ਨਾ ਜੱਗ ਵੈਰਾਨ ਹੋਏ।
ਸਨਮਾਨ ਜੋ ਖਾਲਸਾ ਜੀ ਪਰਕਰਮਾਂ ਦੇ ਵਿੱਚ ਮਾਵਾਂ ਮਰੀਆਂ ਨੇ ਤੇ ਮਰੀਆਂ ਹੋਈਆਂ ਮਾਵਾਂ ਦਾ ਜਿਉਂਦੇ ਬੱਚੇ ਦੁੱਧ ਚੁੰਘ ਰਹੇ ਨੇ, ਕਿਤੇ ਬੱਚੇ ਮਰੇ ਨੇ ਤੇ ਮਾਵਾਂ ਗੋਦੀ 'ਚ ਲੈ ਕੇ ਵਿਚਾਰੀਆਂ ਬੈਠੀਆਂ ਨੇ।